ਕੌਣ ਹੈ ਭਾਜੀ? ਕਿਹਨਾਂ ਗੱਲ ਕਰਾ ਰਹੇ ਹੋ?
ਕੌਣ ਹੈ? ਪੱਤਰਕਾਰ, ਇਹਨਾਂ ਨਾਲ ਗੱਲ ਕਰਾ।
ਇਹ ਕੌਣ ਹੈ? ਗੱਲ ਕਿਹਨਾਂ ਕਰਾ ਰਹੇ ਹੋ? ਹੈ ਭਾਈ, ਕੌਣ ਕੌਣ ਹੈ ਇਹ?
ਤੁਹਾਡਾ ਪੱਤਰ ਕਹਿ ਰਿਹਾ ਪੱਤਰਕਾਰ।
ਕੌਣ ਹੈ? ਪਤਾ ਨਹੀਂ ਕੌਣ ਹੈ ਭਾਈ।
ਜੇ ਸੱਟ ਫੇਟ ਲੱਗ ਜਾਂਦੀ ਫਿਰ? ਤਿੰਨ ਤਿੰਨ ਜਣੇ ਬੈਠੇ ਹੋ ਤੁਸੀਂ।
ਕਿੱਥੋਂ ਆਏ ਤੁਸੀਂ? ਆ ਤੇਰੇ ਫੋਨ ਨੇ ਦੋਵੇਂ?
ਨਾ, ਇੱਕ ਮੇਰਾ ਕੱਲ੍ਹ ਚੱਕ ਲਈ, ਦੇਖ ਲਓ ਜੀ।
ਉਹ ਤਾਂ ਠੀਕ ਹੈ, ਤੁਸੀਂ ਤਿੰਨ ਜਣੇ ਬੈਠੇ ਹੋ, ਨਾ ਹੈਲਮਟ ਹੈ। ਉਮਰ ਆਪਣੇ ਉਹ ਦਿਖਾ।
ਲਾਇਸੈਂਸ ਦਿਖਾ।
ਹਾਂ, ਸਾਈਡ ਤੇ ਲਾ ਰੋਡ।
ਥਾਣੇ 'ਚ ਬੰਦ ਕਰ ਲਈ। ਉਧਰ ਦੇਖੋ ਗੱਡੀ ਰੋਕ ਕਰੋ।
ਭਾਈ ਪਿੱਛੇ ਵੀ ਬੜੇ।
ਮਾਨਯੋਗ SSP ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਸਾਡੇ ਜ਼ਿਲ੍ਹਾ ਪਟਿਆਲਾ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਾਡੇ ਜਿਹੜੇ ਇਹ ਨਾਕੇ ਲਗਾਏ ਜਾਂਦੇ ਆ, ਉਸ ਲੜੀ ਦੇ ਤਹਿਤ ਅੱਜ ਬਹਾਦਰਗੜ੍ਹ, ਜਿਹੜਾ ਕਿ ਟੋਲ ਪਲਾਜ਼ਾ, ਉੱਥੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਕੋਈ ਵੀ ਵਿਅਕਤੀ ਹੈ ਜਿਹੜਾ ਆ ਰਿਹਾ, ਉਹ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਨੇ ਡਰਿੰਕ ਤੇ ਨਹੀਂ ਕੀਤੀ, ਔਰ ਜੇ ਕਿਸੇ ਨੇ ਡਰਿੰਕ ਕੀਤੀ ਹੈ ਤਾਂ ਉਸਦਾ ਜਿਹੜੇ ਆ ਚਲਾਨ ਕੱਟਿਆ ਜਾ ਰਿਹਾ ਔਰ ਗੱਡੀ ਜਿਹੜੀ ਆ ਉਹਨੂੰ ਬਾਉਂਡ ਕੀਤਾ ਜਾ ਰਿਹਾ।
ਸਰ, ਜਿਹੜੇ ਡਰਿੰਕ ਕੀਤੀ ਹੋਈ ਹੈ, ਕਿੰਨੇ ਕੁ ਦਾ ਚਲਾਨ ਹੈ ਤੇ ਜਿਹੜੇ ਇਹ ਨੌਜਵਾਨ ਨੇ ਉਹਨਾਂ ਨੂੰ ਕੀ ਹੈ?
ਦੇਖੋ, ਜਿਹੜਾ ਇਹਦਾ ਚਲਾਨ ਹੈ, ਕਰੀਬ 10-15 ਹਜ਼ਾਰ ਤੋਂ ਲੈ ਕੇ 25,000 ਰੁਪਏ ਤੱਕ ਦਾ ਜੁਰਮਾਨਾ ਜੋ ਕਿ RTO ਸਾਹਿਬ ਜਾਂ ਜੱਜ ਸਾਹਿਬ ਕਰਦੇ ਆ। ਔਰ ਉਸ ਬੰਦੇ ਨੂੰ ਜਿਹੜਾ ਡਰਾਈਵਿੰਗ ਲਾਇਸੈਂਸ ਹੈ, ਉਹ ਵੀ ਸਸਪੈਂਡ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਔਰ ਉਸ ਵਿਅਕਤੀ ਨੂੰ ਜੇਲ੍ਹ ਵੀ ਹੋ ਸਕਦੀ ਹੈ, ਪਲੱਸ ਜੁਰਮਾਨਾ ਵੀ ਹੋਵੇਗਾ। ਸੋ ਇਸ ਕਰਕੇ ਮੈਂ ਅਪੀਲ ਕਰਦਾ ਕਿ ਸਾਨੂੰ ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ। ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਸਹੀ ਡਰਾਈਵਿੰਗ ਕਰ ਰਹੇ ਆ, ਉਹਨਾਂ ਦੀ ਵੀ ਜਾਨ ਚਲੀ ਜਾਂਦੀ ਆ ਜੋ ਕਿ ਡਰਿੰਕ ਕਰਕੇ ਡਰਾਈਵਿੰਗ ਕਰਦੇ ਆ। ਸੋ ਸਭ ਤੋਂ ਖਤਰਨਾਕ ਡਰਾਈਵਿੰਗ ਕਰਦੇ ਸਮੇਂ ਜਿਹੜੀ ਆ ਡਰਿੰਕ ਕਰਕੇ ਡਰਾਈਵਿੰਗ, ਇਹ ਬਹੁਤ ਮਾੜੀ ਆ, ਸਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਕੱਟ ਲਏ ਕੀਤੇ ਗਏ ਨੇ?
ਕਰੀਬ 6 ਚਲਾਨ ਅਸੀਂ ਕੀਤੇ ਆ ਔਰ ਅਸੀਂ ਇੱਥੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਆ ਕਿ ਪਿੱਛੇ ਬੈਕ ਸਾਈਡ ਤੇ ਜਿਹੜੀਆਂ ਸੀਟਾਂ ਆ, ਸੀਟ ਬੈਲਟ ਉੱਥੇ ਵੀ ਲਗਾ ਕੇ ਚੱਲਣੀ ਆ। ਇਹ ਨਹੀਂ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਬੈਕ ਸਾਈਡ ਤੇ ਬੈਠੇ ਆ, ਜਦੋਂ ਕਿਤੇ ਐਕਸੀਡੈਂਟ ਹੁੰਦਾ, ਅਚਾਨਕ ਹੁੰਦਾ, ਪਿੱਛੇ ਬੈਠੇ ਵਿਅਕਤੀਆਂ ਦੀ ਵੀ ਜਿਹੜੀ ਆ ਉਹ ਜਾਨ ਚਲੀ ਜਾਂਦੀ ਆ। ਸੀਟ ਬੈਲਟ ਲੱਗੀ ਹੋਵੇ ਜਾਨ ਬਚ ਜਾਂਦੀ ਹੈ। ਸੋ ਮੈਂ ਇਹੀ ਅਪੀਲ ਕਰਦਾ ਕਿ ਬਹੁਤ ਸਾਰੇ ਲੋਕ ਜਿਹੜੇ ਹੈਡਰੈਸਟ ਆ, ਉਹ ਸ਼ੌਕੀਨ ਦੇ ਨਾਲ ਉਤਾਰ ਕੇ ਰੱਖ ਲੈਂਦੇ ਆ। ਅਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਕਿਉਂਕਿ ਜਦੋਂ ਵੀ ਕਿਤੇ ਐਕਸੀਡੈਂਟ ਹੁੰਦਾ, ਜੇ ਪਿੱਛੇ ਹੈਡਰੈਸਟ ਨਹੀਂ ਲੱਗਿਆ ਤਾਂ ਧੌਣ ਦੇ ਮਣਕੇ ਟੁੱਟ ਜਾਂਦੇ ਆ। ਦੁਨੀਆ ਤੇ ਕੋਈ ਵੀ ਇਹੋ ਜਿਹਾ ਡਾਕਟਰ ਨਹੀਂ ਜਿਹੜਾ ਉਹਨਾਂ ਨੂੰ ਸਹੀ ਕਰ ਸਕੇ। ਸੋ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਆ ਤੇ ਦੋਸਤਾਂ ਨੂੰ ਵੀ, ਭੈਣ ਭਰਾਵਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੀਏ ਤੇ ਦੂਸਰਿਆਂ ਤੋਂ ਕਰਵਾਈਏ।
ਸਰ, ਇਸੇ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਵੀ ਜਿਹੜੀ ਹੈ ਸ਼ਿਕੰਜਾ ਕੱਸਿਆ ਜਾਏਗਾ ਜਿਹੜਾ ਕਿ ਉਲੰਘਣਾ ਕਰਦੇ ਨੇ ਟ੍ਰੈਫਿਕ ਦੀ?
ਹਾਂ, ਬਿਲਕੁਲ, ਜਿਹੜੇ ਕੋਈ ਵੀ ਉਲੰਘਣਕਾਰ ਹੈ, ਪੂਰੇ ਜ਼ਿਲ੍ਹੇ ਭਰ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਸਰ, ਰਾਤ ਦੇ ਸਾਢੇ ਪੌਣੇ 11 ਵੱਜ ਚੁੱਕੇ ਨੇ ਤੇ ਇਸ ਟਾਈਮ ਨਾਕਾ ਲਗਾਇਆ ਗਿਆ, ਕੀ ਕਾਰਨ ਹੈ?
ਮਾਨਯੋਗ SSP ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਸਾਡੇ ਜ਼ਿਲ੍ਹਾ ਪਟਿਆਲਾ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਾਡੇ ਜਿਹੜੇ ਇਹ ਨਾਕੇ ਲਗਾਏ ਜਾਂਦੇ ਆ, ਉਸ ਲੜੀ ਦੇ ਤਹਿਤ ਅੱਜ ਬਹਾਦਰਗੜ੍ਹ, ਜਿਹੜਾ ਕਿ ਟੋਲ ਪਲਾਜ਼ਾ, ਉੱਥੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਕੋਈ ਵੀ ਵਿਅਕਤੀ ਹੈ ਜਿਹੜਾ ਆ ਰਿਹਾ, ਉਹ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਨੇ ਡਰਿੰਕ ਤੇ ਨਹੀਂ ਕੀਤੀ, ਔਰ ਜੇ ਕਿਸੇ ਨੇ ਡਰਿੰਕ ਕੀਤੀ ਹੈ ਤਾਂ ਉਸਦਾ ਜਿਹੜੇ ਆ ਚਲਾਨ ਕੱਟਿਆ ਜਾ ਰਿਹਾ ਔਰ ਗੱਡੀ ਜਿਹੜੀ ਆ ਉਹਨੂੰ ਬਾਉਂਡ ਕੀਤਾ ਜਾ ਰਿਹਾ।
ਸਰ, ਜਿਹੜੇ ਡਰਿੰਕ ਕੀਤੀ ਹੋਈ ਹੈ, ਕਿੰਨੇ ਕੁ ਦਾ ਚਲਾਨ ਹੈ ਤੇ ਜਿਹੜੇ ਇਹ ਨੌਜਵਾਨ ਨੇ ਉਹਨਾਂ ਨੂੰ ਕੀ ਹਦਾਇਤ ਦੋਗੇ?
ਦੇਖੋ, ਜਿਹੜਾ ਇਹਦਾ ਚਲਾਨ ਹੈ, ਕਰੀਬ 10-15 ਹਜ਼ਾਰ ਤੋਂ ਲੈ ਕੇ 25,000 ਰੁਪਏ ਤੱਕ ਦਾ ਜੁਰਮਾਨਾ ਜੋ ਕਿ RTO ਸਾਹਿਬ ਜਾਂ ਜੱਜ ਸਾਹਿਬ ਕਰਦੇ ਆ। ਔਰ ਉਸ ਬੰਦੇ ਨੂੰ ਜਿਹੜਾ ਡਰਾਈਵਿੰਗ ਲਾਇਸੈਂਸ ਹੈ, ਉਹ ਵੀ ਸਸਪੈਂਡ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਔਰ ਉਸ ਵਿਅਕਤੀ ਨੂੰ ਜੇਲ੍ਹ ਵੀ ਹੋ ਸਕਦੀ ਹੈ, ਪਲੱਸ ਜੁਰਮਾਨਾ ਵੀ ਹੋਵੇਗਾ। ਸੋ ਇਸ ਕਰਕੇ ਮੈਂ ਅਪੀਲ ਕਰਦਾ ਕਿ ਸਾਨੂੰ ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ। ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਸਹੀ ਡਰਾਈਵਿੰਗ ਕਰ ਰਹੇ ਆ, ਉਹਨਾਂ ਦੀ ਵੀ ਜਾਨ ਚਲੀ ਜਾਂਦੀ ਆ ਜੋ ਕਿ ਡਰਿੰਕ ਕਰਕੇ ਡਰਾਈਵਿੰਗ ਕਰਦੇ ਆ। ਸੋ ਸਭ ਤੋਂ ਖਤਰਨਾਕ ਡਰਾਈਵਿੰਗ ਕਰਦੇ ਸਮੇਂ ਜਿਹੜੀ ਆ ਡਰਿੰਕ ਕਰਕੇ ਡਰਾਈਵਿੰਗ, ਇਹ ਬਹੁਤ ਮਾੜੀ ਆ, ਸਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਕੱਟ
ਕਰੀਬ 6 ਚਲਾਨ ਅਸੀਂ ਕੀਤੇ ਆ ਔਰ ਅਸੀਂ ਇੱਥੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਕਿ ਪਿੱਛੇ ਬੈਕ ਸਾਈਡ ਤੇ ਜਿਹੜੀਆਂ ਸੀਟਾਂ ਆ, ਸੀਟ ਬੈਲਟ ਉੱਥੇ ਵੀ ਲਗਾ ਕੇ ਚੱਲਣੀ ਆ। ਇਹ ਨਹੀਂ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਬੈਕ ਸਾਈਡ ਤੇ ਬੈਠੇ ਆ, ਜਦੋਂ ਕਿਤੇ ਐਕਸੀਡੈਂਟ ਹੁੰਦਾ, ਅਚਾਨਕ ਹੁੰਦਾ, ਪਿੱਛੇ ਬੈਠੇ ਵਿਅਕਤੀਆਂ ਦੀ ਵੀ ਜਿਹੜੀ ਆ ਉਹ ਜਾਨ ਚਲੀ ਜਾਂਦੀ ਆ। ਸੀਟ ਬੈਲਟ ਲੱਗੀ ਹੋਵੇ ਜਾਨ ਬਚ ਜਾਂਦੀ ਹੈ। ਸੋ ਮੈਂ ਇਹੀ ਅਪੀਲ ਕਰਦਾ ਕਿ ਬਹੁਤ ਸਾਰੇ ਲੋਕ ਜਿਹੜੇ ਹੈਡਰੈਸਟ ਆ ਉਹ ਸ਼ੌਕੀਨ ਦੇ ਨਾਲ ਉਤਾਰ ਕੇ ਰੱਖ ਲੈਂਦੇ ਆ। ਅਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਕਿਉਂਕਿ ਜਦੋਂ ਵੀ ਕਿਤੇ ਐਕਸੀਡੈਂਟ ਹੁੰਦਾ, ਜੇ ਪਿੱਛੇ ਹੈਡਰੈਸਟ ਨਹੀਂ ਲੱਗਿਆ ਤਾਂ ਧੌਣ ਦੇ ਮਣਕੇ ਟੁੱਟ ਜਾਂਦੇ ਆ। ਦੁਨੀਆ ਤੇ ਕੋਈ ਵੀ ਇਹੋ ਜਿਹਾ ਡਾਕਟਰ ਨਹੀਂ ਜਿਹੜਾ ਉਹਨਾਂ ਨੂੰ ਸਹੀ ਕਰ ਸਕੇ। ਸੋ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਆ ਤੇ ਦੋਸਤਾਂ ਨੂੰ ਵੀ, ਭੈਣ ਭਰਾਵਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੀਏ ਤੇ ਦੂਸਰਿਆਂ ਨੂੰ ਬਚਾਈਏ।
ਸਰ, ਇਸੇ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਵੀ ਜਿਹੜੀ ਹੈ ਜਾਂ ਕੱਟਿਆ ਜਾਏਗਾ ਜਿਹੜਾ?
ਹਾਂ, ਬਿਲਕੁਲ, ਜਿਹੜੇ ਕੋਈ ਵੀ ਉਲੰਘਣਕਾਰ ਹੈ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਸਰ, ਰਾਤ ਦੇ
ਅੱਛਾ ਜੀ।
ਮੈਂ ਕਰ।
ਹਾਂਜੀ।